ਤੇ ਹੁਣ ਇੱਕ ਸ਼ੋਅ ਕਰਾਉਣ ਜਾ ਰਹੇ ਹਾਂ ਜੀ ਮੋਗੇ, ਜਿਹਦੀਆਂ ਡੇਟਾਂ ਨੇ ਛੇ, ਸੱਤ, ਅੱਠ, ਤੇ ਉਹ ਬਹੁਤ ਵੱਡਾ ਸ਼ੋਅ ਹੋਣ ਜਾ ਰਿਹਾ ਜੀ।
ਹਾਂਜੀ। ਹਾਂਜੀ।
ਮੈਂ ਚਾਹੁੰਦਾ ਸਾਰੇ ਲੋਕ ਆਪਣੇ ਘੋੜਿਆਂ ਨਾਲ, ਆਪਣੇ ਮਤਲਬ ਦੋਸਤਾਂ ਮਿੱਤਰਾਂ ਨਾਲ, ਪਰਿਵਾਰ ਨਾਲ ਉਹਨੂੰ ਸ਼ੋਅ ਨੂੰ ਦੇਖਣ।
ਦਸੰਬਰ। ਹਾਂਜੀ।
ਉੱਥੇ ਚੰਗੇ ਰਿਜ਼ਲਟ ਆਉਣ ਦੀ ਫੁੱਲ ਉਮੀਦ ਆ ਕਿ ਉੱਥੇ ਸਭ ਕੁਝ ਠੀਕ ਹੋਊਗਾ, ਬਾਕੀ ਪ੍ਰਮਾਤਮਾ ਦੇ ਹੱਥ ਆ।
ਹਾਂਜੀ। ਹਾਂਜੀ।
ਤੇ ਉਹਦੇ ਵਿੱਚ ਬਾਹਰੋਂ ਲੋਕ ਬਹੁਤ ਜ਼ਿਆਦਾ ਆ ਰਹੇ ਆ, ਜਿਹੜੇ ਕਿ ਅੱਜ ਤੱਕ ਪੰਜਾਬ 'ਚ ਕਦੇ ਬਾਹਰਲੇ ਲੋਕ ਆਏ ਨਹੀਂ।
ਹਾਂਜੀ।
ਇੱਥੇ ਗਿੱਲ ਸਾਹਿਬ ਨੇ ਬਾਹਰਲੇ ਲੋਕਾਂ ਨੂੰ ਇਨਵਾਈਟ ਵਧੀਆ ਵਧੀਆ ਤਰੀਕੇ ਨਾਲ ਇਨਵਾਈਟ ਕੀਤਾ ਕਿ ਅਸੀਂ ਤੁਹਾਡੀ ਹਰ ਪੱਖੋਂ ਹਰ ਗੱਲਬਾਤ, ਸੇਵਾ ਜੋ ਵੀ ਹੋਊਗਾ ਅਸੀਂ ਉਹ ਕਰਾਂਗੇ।
ਠੀਕ ਹੈ ਜੀ।
ਤੇ ਉਦੋਂ ਬਾਅਦ ਸ਼ੋਆਂ ਦੀ ਲੜੀ ਚੱਲ ਪਈ ਜੀ। ਇਹ ਸਰਦੀਆਂ 'ਚ ਸਾਲ ਬਾਅਦ ਜਿਵੇਂ ਬੱਚਾ ਸਾਲ ਪੜ੍ਹਦਾ ਤੇ ਫਿਰ ਉਹਦੇ ਪੇਪਰ ਆਉਂਦੇ ਆ, ਤੇ ਸਮਝ ਲਓ ਵੀ ਘੋੜਿਆਂ ਦੇ ਪੇਪਰ ਸਟਾਰਟ ਹੋ ਗਏ ਆ।
ਹਾਂਜੀ। ਹਾਂਜੀ।
ਤੇ ਪੂਰਾ ਜ਼ੋਰ ਆ ਜੀ, ਤੇ ਹਰ ਬੰਦਾ ਆਪਦਾ ਜ਼ੋਰ ਲਾ ਰਿਹਾ ਤੇ ਅਸੀਂ ਵੀ ਲਾ ਰਹੇ ਹਾਂ, ਤੇ ਰਿਜ਼ਲਟ ਥੋੜੇ ਦਿਨਾਂ 'ਚ ਸਾਹਮਣੇ ਆ ਜਾਣਗੇ।
ਹਾਂਜੀ। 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 ਹਾਂਜੀ।
ਪਹਿਲੀ ਗੱਲ ਇੱਕ ਹੋਰ ਕਲੀਅਰ ਕਰਨਾ ਚਾਹੁੰਦਾ, ਜਿੰਨੇ ਸ਼ੋਅ ਜ਼ਿਆਦਾ ਹੋਣਗੇ ਘੋੜਿਆਂ ਦੇ ਓਨਾ ਹੀ ਵਧੀਆ, ਓਨੀ ਨੌਲੇਜ ਵਧੂਗੀ, ਓਨਾ ਕੰਪੀਟੀਸ਼ਨ ਵਧੂਗਾ।
ਹਾਂਜੀ। ਠੀਕ ਹੈ ਜੀ। ਹਾਂਜੀ। ਹਾਂਜੀ।
ਕਿਸੇ ਚੀਜ਼ ਦਾ ਕੰਪੀਟੀਸ਼ਨ ਹੁੰਦਾ ਤਾਂ ਹੀ ਮਜ਼ਾ ਆਉਂਦਾ, ਤਾਂ ਹੀ ਉਹਦੇ ਵਿੱਚ ਮਤਲਬ ਉਹ ਗੇਮ ਬਣਦੀ ਆ ਕੋਈ।
ਹਾਂਜੀ। ਹਾਂਜੀ।
ਦੂਸਰੀ ਗੱਲ ਆ ਜੀ, ਮੈਂ ਕਿੰਤੂ ਪਰੰਤੂ ਬਾਹਲਾ ਨਹੀਂ ਜੱਜਾਂ ਤੇ ਕਰਦਾ, ਮੈਂ ਤਾਂ ਇੱਕ ਹੱਥ ਜੋੜ ਕੇ ਬੇਨਤੀ ਕਰਦਾ ਜੱਜਾਂ ਨੂੰ ਕਿ ਜੱਜ ਸਾਹਿਬ, ਬੜੇ ਲੋਕਾਂ ਨੇ ਸਵਾਲ ਉਠਾ ਲਏ ਤੇ ਇਹਨੂੰ ਤੁਸੀਂ ਕਿਵੇਂ ਬੰਦ ਕਰਨਾ ਜਾਂ ਤੁਸੀਂ ਇਹਨੂੰ ਕਿਵੇਂ ਠੀਕ ਕਰਨਾ, ਉਹ ਤੁਸੀਂ ਸਿਆਣੇ ਹੋ ਸਾਰੇ ਜੱਜ ਸਾਹਿਬਾਨ।
ਹਾਂਜੀ। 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 ਹਾਂਜੀ।
ਤੇ ਉਹ ਮਤਲਬ ਲੋਕ ਆਵਾਜ਼ਾਂ ਮਾਰਨ ਵੀ ਯਾਰ ਜੇ ਉਹ ਜੱਜ ਲੱਗ ਗਿਆ ਤਾਂ ਸਮਝ ਲਓ ਉੱਥੇ ਕੋਈ ਰਿਜ਼ਲਟ ਗਲਤ ਨਹੀਂ।
ਹਾਂਜੀ।
ਮੈਂ ਉਮੀਦ ਕਰਦਾ ਜੱਜਾਂ ਤੋਂ, ਚੰਗੇ ਘੋੜੇ ਨੂੰ ਜਿਤਾਓ, ਚੰਗੇ ਬਰੀਡਰ ਘੋੜੇ ਨੂੰ ਜਿਤਾਓ, ਇਹ ਗੱਲਾਂ ਘੋੜੀਆਂ ਨੂੰ ਚੰਗਿਆਂ ਨੂੰ ਜਿਤਾਓ ਤਾਂ ਕਿ ਲੋਕ ਉਦਾਂ ਦੀਆਂ ਬਰੀਡ ਪੈਦਾ ਕਰਨ।
ਹਾਂਜੀ। ਹਾਂਜੀ।
ਹੁਣ ਕੋਈ ਕਮੀ ਨਹੀਂ ਲੋਕਾਂ ਕੋਲੇ, ਬਹੁਤ ਵੱਡੇ ਚੰਗੇ ਚੰਗੇ ਫਾਰਮ ਤੁਸੀਂ ਦੇਖਦੇ ਹੋ ਤੁਸੀਂ ਕਿੰਨੇ ਪੈਸੇ ਲਾ ਕੇ ਲੋਕ ਫਾਰਮ ਬਣਾ ਰਹੇ ਆ।
ਹਾਂਜੀ। ਹਾਂਜੀ। ਬਿਲਕੁਲ ਜੀ।
ਮੈਂ ਕਹਿੰਦਾ ਹੁੰਦਾ ਕਿ ਫਾਰਮ ਚੰਗੇ ਦੇ ਵਿੱਚ ਚੰਗਾ ਜਾਨਵਰ ਹੋਣਾ ਵੀ ਬਹੁਤ ਜ਼ਰੂਰੀ।
ਬਹੁਤ ਜ਼ਰੂਰੀ ਹੈ।
ਹਾਂਜੀ। ਤੇ ਬੇਅੰਤ ਬਾਈ, ਤੁਸੀਂ ਇਸ ਚੀਜ਼ ਦਾ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਗੱਲਬਾਤ ਕਰਕੇ ਲੋਕਾਂ ਦੇ ਸਿੰਪਲ ਤਰੀਕੇ ਨਾਲ ਦਿਮਾਗ 'ਚ ਪਾਉਂਦੇ ਹੋ ਹਰ ਗੱਲ ਕਿ ਭਰਾਵੋ ਮੈਂ ਇੰਨਾ ਕੁ, ਇਹ ਤੁਹਾਡਾ ਨਾ ਯੂਟਿਊਬਰਾਂ ਭਰਾਵਾਂ ਦਾ ਸਾਰਿਆਂ ਦਾ ਹੀ ਬਹੁਤ ਵੱਡਾ ਯੋਗਦਾਨ ਆ, ਕਿਉਂਕਿ ਅੱਜ ਸਾਰਾ ਕੁਝ ਇਹ ਤੇ ਹੀ ਪਿਆ।
ਹਾਂਜੀ। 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 ਹਾਂਜੀ।
ਇਹ ਜੇ ਕੋਈ ਇੱਥੇ ਨਹੀਂ ਆ ਸਕਦਾ, ਜਿਹੜੇ ਐਨ ਆਰ ਆਈ ਬਾਹਰ ਬੈਠੇ ਆ, ਤਾਂ ਉਹਨਾਂ ਨੂੰ ਇਸ ਤੋਂ ਵਧੀਆ ਹੱਲ ਜਾਂ ਤਰੀਕਾ ਕਹਿ ਲਓ ਜਾਂ ਕੁਝ ਹੋ ਨਹੀਂ ਸਕਦਾ ਸੀ ਕਿ ਉਹ ਇਦਾਂ ਦੇਖ ਸਕਦੇ। ਹੁਣ ਫਾਰਮ ਇੱਕ ਕਿਸਮ ਦਾ ਸਮਝ ਲਓ ਉਹਨੇ ਵਿਜ਼ਿਟ ਕਰ ਲੈਣਾ।